ਟਿੰਬਰ ਵਾਲੇ ਸੈਕਸ਼ਨ 'ਚ ਹੈ ਨਹੀਂ ਆ, ਤਾਂ ਕਹਿੰਦੇ ਇਕਤਾਲੀ 'ਚ ਆ। ਹੁਣ ਮੈਂ ਇਕਤਾਲੀ 'ਚ ਵੇਖਣਾ ਜਿਹੜੀ ਟਿੰਬਰ ਮੈਂ ਲੱਭਣ ਆਇਆ ਉਹ ਲੱਭਦੀ ਹੈ ਕਿ ਨਹੀਂ, ਕਿਉਂਕਿ ਸਟੋਰ ਕਾਫੀ ਵੱਡਾ, ਉਹਨਾਂ ਨੂੰ ਪੁੱਛਿਆ ਵਾ ਤੇ ਫੇਰ ਪਤਾ ਲੱਗਾ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ Vlog ਦੇ ਵਿੱਚ। ਸੋ ਅੱਜ ਮੈਂ ਕੁਝ ਲੱਕੜ ਦਾ ਸਮਾਨ ਟਿੰਬਰ ਦਾ ਲੈਣ ਆਇਆ ਤੇ ਆਓ ਮੈਂ ਤੁਹਾਨੂੰ ਵਿਖਾਲਾਂ। ਇੱਥੇ ਇੱਕ ਹੀ ਜਗ੍ਹਾ ਤੇ ਕੋਈ ਸਤੀਰੀ ਲੈਣ ਦੀ ਲੋੜ ਨਹੀਂ, ਸਭ ਕੁਝ ਕੱਟੀ ਕਟਾਈ ਲੱਕੜ ਜਿਹੜਾ ਸਾਈਜ਼ ਤੁਹਾਨੂੰ ਚਾਹੀਦਾ ਉਹ ਮਿਲ ਜੂਗਾ। ਆ ਕਰੋ ਚੈੱਕ, ਇੱਧਰ ਸਭ ਜਿਹੜੀ ਬਰੀਕ ਫੱਟੀ ਲੱਗਦੀ ਉਹ, ਇੱਧਰ ਸੀਮੈਂਟ, ਜਿੰਨੀ ਵੀ ਤਰ੍ਹਾਂ ਦਾ ਸੀਮੈਂਟ ਚਾਹੀਦਾ ਤੁਹਾਨੂੰ ਵੱਖੋ ਵੱਖ ਟਾਈਪ ਦਾ ਆਉਂਦਾ ਇੱਥੇ ਉਹ। ਇੱਧਰ ਸਾਰੀ ਟਿੰਬਰ। ਸਾਈਜ਼ ਦੀ ਆਪਾਂ ਨੂੰ ਚਾਹੀਦੀ, ਛੋਟੀ ਵੱਡੀ, ਉਸੇ ਸਾਈਜ਼ ਦੀ ਕੱਟ ਕੱਟ ਕੇ ਬਿਲਕੁਲ ਤਿਆਰ ਪੀਸ ਰੱਖੇ ਨੇ। ਕੋਈ ਸਤੀਰੀ ਲੈ ਕੇ ਚ- ਚਰਾਉਣ ਜਾਣ ਦੀ ਲੋੜ ਨਹੀਂ ਹੈਗੀ। ਇਹ ਸਾਰੀ ਦੂਰ ਤੱਕ। ਵੈਦਰ ਬੋਰਡ ਤੇ ਸਾਰੀ ਸਾਰਾ ਪਲਾਈ ਬੋਰਡ, ਟੋਟਲ ਜਿੰਨੀ ਤਰ੍ਹਾਂ ਦਾ ਵੀ ਪਲਾਈ ਬੋਰਡ ਹੈ, ਵੈਦਰ ਬੋਰਡ ਇੱਧਰ ਸਾਰਾ ਹੀ, ਤੇ ਇੱਧਰ ਸਾਰਾ ਪਲਾਈ ਬੋਰਡ। ਟਿੰਬਰ ਵਾਲੇ ਸੈਕਸ਼ਨ 'ਚ ਹੈ ਨਹੀਂ ਆ, ਤਾਂ ਕਹਿੰਦੇ ਇਕਤਾਲੀ 'ਚ ਆ। ਹੁਣ ਮੈਂ ਇਕਤਾਲੀ 'ਚ ਵੇਖਣਾ ਜਿਹੜੀ ਟਿੰਬਰ ਮੈਂ ਲੱਭਣ ਆਇਆ ਉਹ ਲੱਭਦੀ ਹੈ ਕਿ ਨਹੀਂ, ਕਿਉਂਕਿ ਸਟੋਰ ਕਾਫੀ ਵੱਡਾ, ਉਹਨਾਂ ਨੂੰ ਪੁੱਛਿਆ ਵਾ ਤੇ ਫੇਰ ਪਤਾ ਲੱਗਾ। ਗਾਰਡਨ ਵਾਲੇ ਚ ਆ ਨਾ ਇਕਤਾਲੀ 'ਚ, ਇਕਤਾਲੀ ਚ ਤੇ ਲੱਭਣੇ ਆ ਜੋ ਅਸੀਂ ਲੈਣਾ ਆ। ਪੂਰੇ ਸਭ ਕੁਝ ਤਿਆਰ ਕਰਕੇ ਰੱਖਿਆ ਉਹਨਾਂ ਨੇ, ਜਿਹੜੀ ਚੀਜ਼ ਚਾਹੀਦੀ ਲਓ। ਦੇਖੋ ਇੱਥੇ ਕਾਨਿਆਂ ਤੋਂ ਲੈ ਕੇ ਤੇ ਪਲਾਸਟਿਕ ਦੀਆਂ ਡੰਡੀਆਂ ਤੱਕ ਇਹ ਬੂਟੇ ਖੜੇ ਸਿੱਧੇ ਰਹਿਣ ਉਹਦੇ ਵਾਸਤੇ ਸਾਰਾ ਕੁਝ। ਇੱਧਰ ਸਾਰੇ ਵੀਲ ਬੈਰੋ। ਤੇ ਜਿਹੜੀ ਟਿੰਬਰ ਅਸੀਂ ਲੈਣੀ ਆ ਉਹ ਗਈ ਆ ਸਾਨੂੰ ਲੱਭ, ਤੇ ਉਹ ਅਸੀਂ ਲੈ ਕੇ ਤਿੰਨ ਪੀਸ ਆਪਾਂ ਤੇ ਚੱਲਦੇ ਆ। ਤੇ ਆਓ ਤੁਹਾਨੂੰ ਵਿਖਾ ਲੈਂਦਾ ਆਪਾਂ ਕਿਹੜੀ ਟਿੰਬਰ ਲਈ ਆ ਤੇ ਉਹਦਾ ਕੀ ਰੇਟ ਆ। ਸੋ ਅਸੀਂ ਲਈ ਆ ਆਹ ਟਿੰਬਰ, ਇਹਦਾ ਇੱਕ ਦਾ ਰੇਟ ਹੈਗਾ ਨੜਿਨਵੇਂ ਡਾਲਰ ਤੇ ਇਹ ਲੈਣੇ ਆ ਜੀ। ਉਹ ਲੈ ਲਈ ਆ ਜੀ ਟਿੰਬਰ ਤੇ ਹੁਣ ਕਰਾਉਂਦੇ ਇਹਦਾ ਬਿੱਲ। ਜੀ ਪਲਾਈ ਵਾਲੀ ਲੈ ਲਈ। ਜਦੋਂ ਵੀ ਲੱਕੜ ਲੈਣ ਜਾਂ ਕੋਈ ਭਾਰਾ ਸਮਾਨ ਲੈਣ ਆਉਣਾ ਵਾ ਤੇ ਸਿੱਧਾ ਹੀ ਜਿਹੜਾ ਵਾ ਟਰੱਕ ਆ ਉੱਪਰ ਹੀ ਆ ਜਾਣਾ ਲਾਗੇ ਹੀ। ਤੇ ਇੱਥੇ ਤੁਸੀਂ ਲੋਡ ਕਰੋ ਤੇ ਕਰਾਓ ਆਪਣਾ ਬਿੱਲ ਤੇ ਵਿਹਲੇ। ਓਕੇ ਜੀ, ਮਿਲਦੇ ਆ ਦੁਬਾਰਾ ਫਿਰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।